ਇਹ ਪਰਸੋਂ ਛੱਬੀ ਅੱਠ ਚੌਵੀ ਨੂੰ ਮੁੜ ਇਸ ਬੰਦੇ ਬਲਬੀਰ ਸਿੰਘ ਗਿੱਲ ਐਡਵੋਕੇਟ ਵੱਲੋਂ ਆਪਣੀ ਗੱਡੀ ਫੋਰਚੂਨਰ, ਜਿਹਦਾ ਨੰਬਰ ਸਾਫ਼ ਦਿਖਾਈ ਦੇ ਰਿਹਾ ਹੈ, ਸਾਡੇ ਘਰ ਮਕਾਨ ਦੇ ਅੰਦਰ ਖੜੀ ਕਰਕੇ ਅ, ਤੇ ਅੰਦਰ ਫੋਟੋਆਂ ਖਿੱਚੀਆਂ ਗਈਆਂ ਹਨ ਤੇ ਕੁਝ ਬੰਦੇ ਲੈ ਕੇ ਵੀ ਅੰਦਰ ਵੜਿਆ ਹੋਇਆ ਹੈ। ਸਾਡੇ ਕੋਲ ਸੀਸੀ ਸੀਸੀਟੀਵੀ ਦੀ ਪੂਰੀ ਫੁਟੇਜ ਹੈ, ਪੂਰੇ ਸਬੂਤ ਹਨ ਸਾਡੇ ਕੋਲ। ਇਹ ਸਾਡੇ ਕੋਲ ਲੈ ਜਾਣਗੇ, ਅਸੀਂ ਦੇਣ ਲਈ ਤਿਆਰ ਹਾਂ। ਉਹ ਕਿਸ ਤਰ੍ਹਾਂ ਇੱਕ ਮੀਟਰ ਰੀਡਰ ਬਣ ਕੇ ਬੰਦਾ ਆਉਂਦਾ ਹੈ, ਸਾਡੇ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਦਰਵਾਜ਼ੇ ਸਾਡੇ ਵੱਲੋਂ ਖੋਲ੍ਹੇ ਜਾਂਦੇ ਹਨ ਤੇ ਉਸ ਤੋਂ ਬਾਅਦ ਕਈ ਬੰਦੇ ਅੰਦਰ ਵੜ ਵੜਦੇ ਹਨ ਜਾ ਕੇ। ਇਹ ਬੰਦਾ ਆਪਣੀ ਗੱਡੀ ਲੈ ਕੇ ਅੰਦਰ ਵੜਦਾ ਹੈ, ਫੋਟੋਆਂ ਖਿਚਵਾ ਕੇ ਬਸ ਗੱਡੀ ਆਪਣੀ ਬਾਹਰ ਕੱਢ ਕੇ ਲੈ ਜਾਂਦਾ ਹੈ। ਇਹ ਸਾਰੀ ਫੁਟੇਜ ਸੀਸੀਟੀਵੀ 'ਚ ਆ ਗਈ ਹੈ।
ਸਰ, ਇਸ ਸੰਬੰਧ ਤੁਸੀਂ ਕੋਈ ਰਣਜੀਤ ਐਵਨਿਊ ਥਾਣੇ ਕੰਪਲੇਂਟ ਕੀਤੀ ਆ?
ਸਾਡੇ ਨਾਲ ਦੇ ਪੜੋਸ, ਅਸੀਂ ਰਾਜਪੁਰੇ ਰਹਿੰਦੇ ਹਾਂ, ਸਾਡੇ ਨਾਲ ਦੇ ਪੜੋਸੀਆਂ ਵੱਲੋਂ ਸੌ ਨੰਬਰ ਤੇ ਫੋਨ ਕੀਤਾ ਗਿਆ ਤੇ ਉੱਥੋਂ ਉੱਥੋਂ ਇੱਕ ਅ, ਪੁਲਿਸ ਮੁਜਾ- ਮੁਲਾਜ਼ਮ ਆਏ ਵੀ ਸੀਗੇ, ਉਹ ਉਹਨਾਂ ਤੋਂ ਰਿਪੋਰਟ ਲੈ ਕੇ ਗਏ ਹਨ।
ਮੇਰਾ ਤ੍ਰਿਪਤਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਪਹਿਲੇ ਪਹਿਲੇ ਅੰਮ੍ਰਿਤਸਰ ਰਹਿੰਦੇ ਸੀ, ਹੁਣ ਰਾਜਪੁਰਾ ਰਹਿੰਦੇ।
ਅੰਮ੍ਰਿਤਸਰ।
ਕੀ ਮਾਮਲਾ ਹੈਗਾ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਇਹ ਸਾਡਾ ਮਕਾਨ ਹੈਗਾ ਕਿ ਇੱਕ ਵਕੀਲ ਅਹ ਬਲਬੀਰ ਸਿੰਘ ਤੇ ਉਹ ਮਾਸਾ ਸਾਡੇ ਨਾਲ ਠੱਗੀ ਕਰ ਰਿਹਾ।
ਹੂੰ। ਹੂੰ।
ਸਾਨੂੰ ਮਕਾਨ, ਸਾਡਾ ਮਕਾਨ ਦਵਾ ਦਿੱਤਾ ਜਾਵੇ।
ਪੁਲਿਸ ਕੰਪਲੇਂਟ ਕੀਤੀ ਤੁਸੀਂ ਵੀ?
ਕੰਪਲੇਂਟ ਕੀਤੀ।
ਠੀਕ ਹੈ।
ਮੇਰਾ ਨਾਮ ਅਜੇ ਸ਼ਰਮਾ ਜੀ, ਪੁੱਤਰ ਰਵਿ- ਰਵਿੰਦਰ ਕੁਮਾਰ ਸ਼ਰਮਾ।
ਕਿੱਥੋਂ ਦੇ ਵਾਸੀ ਹੋ?
ਅਸੀਂ ਰਾਜਪੁਰਾ ਦੇ ਵਾਸੀ ਹਾਂ। ਇਹ ਮੇਰੇ ਮਾਸੀ ਜੀ ਤ੍ਰਿਪਤਾ ਕੁਮਾਰੀ ਨੇ ਤੇ ਸਾਡਾ ਮਕਾਨ ਇੱਕ ਇੱਥੇ ਰਣਜੀਤ ਐਵਨਿਊ ਸੀ ਬਲੋਕ ਇੱਕੀ ਸੌ ਤੇਰਾਂ ਨੰਬਰ ਹੈ ਸਾਡਾ ਮਕਾਨ ਤੇ ਸਾਡੇ ਨਾਂ ਤੇ ਦਰਜ ਹੈ ਮਕਾਨ। ਕੁਝ ਦਿਨ ਪਹਿਲਾਂ ਸਾਨੂੰ ਪਤਾ ਲੱਗਿਆ ਐਡਵੋਕੇਟ ਬਲਬੀਰ ਸਿੰਘ ਨਾਂ ਦੇ ਕਿਸੇ ਬੰਦੇ ਨੇ ਸਾਡੇ ਜਾਲੀ ਸਾਈਨ ਮਾਰ ਕੇ ਉਸ ਮਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸੇਲ ਐਗਰੀਮੈਂਟ ਜਾਲੀ ਬਣਾ ਦਿੱਤਾ ਗਿਆ ਗਿਆ ਹੈ ਤੇ ਉਸ ਵੱਲੋਂ ਇਹ ਕਿਹਾ ਗਿਆ ਹੈ ਵੀ ਅਸੀਂ ਸੱਤਰ ਲੱਖ ਰੁਪਇਆ ਉਸ ਤੋਂ ਲਿਆ ਗਿਆ ਹੈ, ਜਦਕਿ ਅਸੀਂ ਉਹਨੂੰ ਜਾਣਦੇ ਨਹੀਂ, ਨਾ ਅਸੀਂ ਕਦੇ ਉਹਦੀ ਸ਼ਕਲ ਦੇਖੀ ਬੰਦੇ ਨੂੰ। ਅੱਜ ਤੱਕ ਮੈਂ ਕਦੇ ਮਿਲਿਆ ਵੀ ਨਹੀਂ, ਨਾ ਮੇਰੇ ਮਾਸੀ ਕਦੇ ਮਿਲੇ ਹਨ। ਸਾਨੂੰ ਬੇਮਤਲਬ ਦੇ ਚੱਕਰ ਰਾਜਪੁਰ ਦੇ ਇੱਥੇ ਲਗਾਉਣੇ ਪੈ ਰਹੇ ਹਨ ਆਪ- ਆਪਣੀ ਪ੍ਰਾਪਰਟੀ ਦੇ ਪਿੱਛੇ। ਇਸ ਬਾਰੇ ਅਸੀਂ ਕਈ ਵਾਰ ਸੀਐਮ ਸਾਹਿਬ ਨੂੰ, ਪੁਲਿਸ ਕਮਿਸ਼ਨਰ ਸਾਹਿਬ ਨੂੰ ਆਨਲਾਈਨ ਕੰਪਲੇਂਟਾਂ ਪਾਈਆਂ ਨੇ, ਅਜੇ ਕਾਰਵਾਈ ਉਹਨਾਂ ਵੱਲੋਂ ਚੱਲ ਰਹੀ ਹੈ।
ਇਹ ਬਲਬੀਰ ਸਿੰਘ ਗਿੱਲ ਜਿਹੜਾ ਐਡਵੋਕੇਟ ਕਿੱਥੇ ਪ੍ਰੈਕਟਿਸ ਕਰਦਾ?
ਆਪਣੇ ਅੰਮ੍ਰਿਤਸਰ ਕੋਰਟ ਦੇ ਵਿੱਚ।
ਤੇ ਤੁਹਾਡਾ ਕਿਸ ਤਰ੍ਹਾਂ ਲਿੰਕ ਬਣਿਆ ਇਹਨਾਂ ਨਾਲ, ਕਾਗਜ਼ ਕਿਸ ਤਰ੍ਹਾਂ ਬਣ ਗਏ?
ਸਾਡਾ ਇਹਦੇ ਨਾਲ ਕੋਈ ਲਿੰਕ ਨਹੀਂ ਸੀਗਾ, ਨਾ ਅਸੀਂ ਇਹਨੂੰ ਜਾਣਦੇ ਹਾਂ। ਸਾਨੂੰ ਤੇ ਸਾਡੇ ਐਡਵੋਕੇਟ ਸਾਹਿਬ ਨੂੰ ਰਾਹੀਂ ਪਤਾ ਲੱਗਿਆ ਵੀ ਤੁਹਾਡੇ ਨਾਂ ਤੇ ਇੱਕ ਜਾਲੀ ਸੇਲ ਡੀਡ ਹੋ ਗਈ ਹੈ ਤੇ ਉਹਨੇ ਤੁਹਾਡੇ ਨਾਂ ਤੇ ਕੇਸ ਪਾ ਦਿੱਤਾ ਗਿਆ ਹੈ।
ਨਹੀਂ ਸਰ, ਤੁਹਾਡਾ ਕੋਈ ਪਹਿਲਾਂ ਕੋਈ ਕਿਸੇ ਨਾਲ ਕੋਈ ਰੰਜਿਸ਼ ਹੈ?
ਤੇ ਕੋਈ ਕੋ-
ਕੋਈ ਰੰਜਿਸ਼ ਨਹੀਂ ਹੈ ਕਿਸੇ ਨਾਲ।
ਤੇ ਕੀ ਮੰਗ ਕਰਦੇ ਜੀ ਹੁਣ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਗਹਿਰਾਈ ਨਾਲ ਹਰ ਚੀਜ਼ ਨੂੰ ਵਾਚਿਆ ਜਾਵੇ ਤੇ ਜੋ ਸੱਚਾਈ ਹੈ ਉਹ ਸਾਹਮਣੇ ਲਿਆਂਦੀ ਜਾਵੇ।
ਕਿੱਥੋਂ ਤੱਕ ਤੁਸੀਂ ਹੁਣ ਤੱਕ ਸ਼ਿਕਾਇਤ ਇਹ ਮਾਮਲਾ ਪਹੁੰਚ ਲੈ ਕੇ ਗਏ ਜੀ?
ਅਸੀਂ ਸੀਐਮ ਸਾਹਿਬ ਤੱਕ ਲੈ ਕੇ ਗਏ ਹਾਂ ਆਨਲਾਈਨ। ਮੈਂ ਥਰੂ ਮੇਲ ਉਹਨਾਂ ਨੂੰ ਪਾਈਆਂ ਨੇ ਸਾਰੀਆਂ ਕੰਪਲੇਂਟਾਂ।
ਜਿਹਦੇ ਵਿੱਚ ਪਤਾ ਲੱਗਿਆ ਕਿ ਤੁਹਾਡੀ ਕਾਪੀ ਹੈ ਜੀ?
ਸਾਡੇ ਕੋਲ ਲੇਟੈਸਟ ਫਰਦ ਹੈਗੀ ਹੈ ਜਿਹੜੀ ਸਾਡੇ ਨਾਂ ਤੇ ਚੜੀ ਹੋਈ ਹੈ, ਸਾਡੇ ਦੋਵਾਂ ਦੇ ਨਾਂ ਤੇ ਚੜੀ।
ਕਿਹੜੇ ਸਾਲ ਦੀ ਵਰਤ ਹੈਗੀ ਹੈ ਜੀ?
ਇਹ ਅੱਠ ਤੇਈ ਅੱਠ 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 ਤੇਈ ਦੀ ਹੈ।
ਹੁਣ ਮੰਗ ਕੀ ਕਰਦੇ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਬਸ।
ਤ੍ਰਿਪਤਾ ਕੁਮਾਰੀ ਨੇ ਇੱਕ ਦਰਖਾਸਤ ਦਿੱਤੀ ਹੈ ਬਲਬੀਰ ਸਿੰਘ ਐਡਵੋਕੇਟ ਤੇ ਉਹਦੇ ਕੁਝ ਹੋਰ ਸਾਥੀਆਂ ਖਿਲਾਫ, ਜਿਹਦੀ ਪੜਤਾਲ ਲਈ ਦੋਵਾਂ ਪਾਰਟੀਆਂ ਨੂੰ ਬੁਲਾ ਕੇ ਉਹਨਾਂ ਦੇ ਦੋਵਾਂ ਪਾਰਟੀਆਂ ਨੂੰ ਸੁਣ ਕੇ ਜੋ ਕਾਰਵਾਈ ਬਣੇਗੀ, ਉਸ ਤੇ ਅਮਲ ਕੀਤਾ ਜਾਏਗਾ।
ਤੇ ਕਦੋਂ ਤੱਕ ਬੁਲਾ ਲਿੱਤਾ ਜਾਏਗਾ ਇਹਨਾਂ ਨੂੰ?
ਜਦੋਂ ਦੋਵੇਂ ਪਾਰਟੀ ਨੂੰ ਬੁਲਾ ਕੇ ਪਰਵਾਨਾ ਨੋਟ ਕਰਾ ਕੇ ਸਟੇਟਮੈਂਟ ਦੇਣਗੀਆਂ, ਉਸ ਹਿਸਾਬ ਨਾਲ ਜੋ ਵੀ ਪਲਾਟ ਦਾ ਜੋ ਵੀ ਹੈ ਜਾਲੀ ਪਾਇਆ ਗਿਆ ਤੇ ਮੁਕੱਦਮਾ ਦਰਜ ਕੀਤਾ ਜਾਏਗਾ ਜੋ।
ਕਿੰਨੀਆਂ ਦਰਖਾਸਤਾਂ ਜੀ ਐਡਵੋਕੇਟ ਬਲਬੀਰ ਸਿੰਘ ਖਿਲਾਫ ਜੀ ਵੱਲ ਆਈਆਂ, ਖਿਲਾਫ ਆਈਆਂ ਹੁਣ ਤੱਕ?
ਤ੍ਰਿਪਤਾ ਸੂਦ ਵੱਲੋਂ ਦੋ ਦਰਖਾਸਤਾਂ ਦਿੱਤੀਆਂ, ਅਜੇ ਨਵੀਆਂ ਹੀ ਆ, ਤੇ ਉਹਨਾਂ ਨੂੰ ਕੱਲ੍ਹ ਬੁਲਾ ਕੇ ਤੇ ਉਹਨਾਂ ਦੇ ਸਟੇਟਮੈਂਟ ਲਿਖੀ ਜਾਏਗੀ।